ਗੁਰਨਾਥ ਪਾਸ਼ਾ ਜੀ ਮਹਿਮਾਨ ਨੂੰ ਸਤਿਕਾਰਯੋਗ ਭੈਣ ਗਰਦੀਸ਼ ਕੌਰ ਕਲਗਰੀ ਵਾਲਾਂ ਦੇ ਜਿਹੜੀ ਹੋਈ ਕਵਤਾ ਆਪਦੇ ਨਾਲ ਸੰਗ ਪਾਉਂਦੇ ਹਾਂ ਜੀ ਆਗਿਆ ਬਖਸ਼ਣਾ ਜੀ ਪਾਪਾਂ ਦਾ ਜਦ ਪਾਰ ਵਧ ਗਿਆ ਧਰਤੀ ਮਾਰੋਈ ਕੋਰ ਲਈ ਸ਼ਰਮ ਧਰਮ ਦੋਏ ਛੁਪ ਖਲੋਏ ਕੂੜ ਹਨੇਰੀ ਜਗ ਤੇ ਛਾਈ ਪਾਪਾਂ ਦਾ ਜਦ ਭਾਰ ਵਧ ਗਿਆ ਧਰਤੀ ਮਾਰੋਈ ਕੋਰ ਲਈ ਸ਼ਰਮ ਧਰਮ ਦੁਸ਼ੁਪਖ ਖਲੋਏ ਕੂੜ ਹਨੇਰੀ ਜਗ ਤੇ ਛਾਈ ਸੱਜਣ ਬਣ ਜਦ ਲੁੱਟਣ ਲੱਗੇ ਥੱਗਾਂ ਨੇ ਪਹਿਚਾਨ ਲੁਕਾਈ ਤੁੰਦ ਗੁਬਾਰ ਸਿਚਾਰੇ ਪਾਸੇ ਮਾਨੁਖਤਾ ਕਿ ਦਰੇ ਮੁਰਝਾਈ ਸੁਅਦੀ ਇਸ ਕਾਲੀ ਰਾਤੇ ਸਤ ਸੰਤੋਖ ਨਾ ਕਿਤੇ ਸਜਾਈ ਪੁੰਨਿਆਂ ਦਾ ਚੰਨ ਬਣ ਤਦ ਆਇਓ ਧਰਨਾਨਕ ਤੇਰੀ ਵੱਡੀ ਕਮਾਈ ਧਰਨਾਨਕ ਤੇਰੀ ਵੱਡੀ ਕਮਾਈ ਧਰਨਾਨਕ ਤੇਰੀ ਵੱਡੀ ਕਮਾਈ ਜ਼ਹਰ ਪੀਰ ਜਗਤ ਗੁਰ ਬਾਬਾ ਕਾਲ ਯੁਗ ਦੇ ਵਿੱਚ ਤਾਰਨ ਆਇਆ ਕਰਮ ਕਾਂਡਾਂ ਚੋਂ ਘੱਟ ਲੁਕਾਈ ਏ ਕੰਕਾਰ ਦਾ ਸਬਕ ਪੜਾਇਆ ਪਈਏ ਦਾ ਲੰਗਰ ਲਾ ਕੇ ਸੱਚਾ ਸੌਦਾ ਕਰ ਦਿਖਲਾਇਆ ਨਾਲੋ ਦੀ ਰੁੱਖੀ ਦੇ ਵਿੱਚੋਂ ਸੁੱਚੀ ਕਿਰਤ ਦਾ ਦੁੱਧ ਵਗਾਇਆ ਤੇਰਾ ਤੇਰਾ ਤੋਲ ਦਿਆਹੀ ਨਰਿੰਕਾਰ ਨਾਲ ਸਤ ਮਲਾਈ ਜੀ ਪੰਡਤ ਪੈਰੀ ਪੈ ਗਏ ਧੰਨ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਬਾਣੀ ਦੇ ਫਰਮਾਨ ਜੋ ਤੇਰੇ ਸਾਡੇ ਰਾ ਰੁਸ਼ਨਾਈ ਜਾਂਦੇ ਗੁੰਨੀ ਰਾਖਾਂ ਦੇ ਵਿੱਚ ਸਾਨੂੰ ਜੀਵਨ ਜਾਂਚ ਸਿਖਾਈ ਜਾਂਦੇ ਕਰਦੀ ਕੁਦਰਤ ਦੀ ਸੋਚੀ ਨਾਲੋ ਨਾਲ ਕਰਾਈ ਜਾਂਦੇ ਨਾਮ ਜਪਣ ਦਾ ਵੰਡ ਛਕਣ ਦਾ ਸੱਚਾ ਪਾਠ ਪੜਾਈ ਜਾਂਦੇ ਮੰਦਨੇ ਵੀ ਸਾਥ ਨਿਭਾਇਆ ਰਾਗਾਂ ਵਿੱਚਰ ਬਾਵ ਵਜਾਈ ਤਰਗਾਹੋਂ ਪਾਣੀ ਆਈ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਜਿਵੇਂ ਔਰਤ ਨੂੰ ਜੁੱਤੀ ਕਹਿ ਕੇ ਮਰਦਾ ਪੈਰਾਂ ਵਿੱਚ ਬਿਠਾਇਆ ਸੋਗ ਮੰਦਾ ਆਖੀਏ ਕਹਿ ਕੇ ਉਸ ਨਾਰੀ ਨੂੰ ਤੂੰ ਵੜਿਆਇਆ ਆਪਣੇ ਹੱਥੀ ਖੇਤੀ ਕਰਕੇ ਕਿਰਤ ਕਰਨ ਦਾ ਵੱਲ ਸਿਖਾਇਆ ਮਕਦੀ ਸੇਵਾ ਤੋਂ ਟੁੱਟ ਕੇ ਉਸ ਨੂੰ ਆਪਣਾ ਅੰਗ ਬਣਾਇਆ ਬਾਬਰ ਨੂੰ ਵੀ ਜ਼ਬਰ ਕਰਕੇ ਜ਼ੁਲਮ ਜ਼ਬਰ ਨੂੰ ਠਲ ਤੂੰ ਪਾਈ ਤੇਰੇ ਜਿਹਾ ਹਲੇ ਨਾ ਕੋਈ ਧੰਨ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਤਨ ਨਾਨਕ ਤੇਰੀ ਵੱਡੀ ਕਮਾਈ Hindu Muslim ਦੋਹਾਂ ਦੇ ਵਿੱਚ ਤੈਨੂੰ ਫਰਕ ਰਤਾ ਨਹੀਂ ਕੋਈ ਤੋਹਾਂ ਨੂੰ ਹੀ ਬਾਣੀ ਆਖੇ ਸੁਭ ਅਮਲਾਂ ਦੇ ਬਾਜੋਂ ਰੋਈ ਸਾਥ-ਪਾਥ ਦੇ ਭੇਦ ਮਟਾ ਕੇ ਸ੍ਰਿਸ਼ਟੀ ਇੱਕੋ ਸੂਤ ਪਰੋਈ ਸਤ ਸੰਗਤ ਦਾ ਫੜ ਕੇ ਜੱਪੂ ਭਵ ਸਾਗਰ ਨੂੰ ਤਰਲੇ ਕੋਈ ਤੌਂਦੇ ਵਰਗੇ ਕਿ ਤਾਰੇ ਗੁਸ਼ਟ ਜੋਗੀਆਂ ਸੰਗ ਰਚਾਈ ਸਿੱਧਾ ਨੇ ਵੀ ਕੈਦਤਾ ਸੀ ਧੰਨ ਨਾਨਕ ਤੇਰੀ ਵੱਡੀ ਕਮਾਈ ਨਾਨਕ ਤੇਰੀ ਵੱਡੀ ਕਮਾਈ ਤਨ ਨਾਨਕ ਤੇਰੀ ਵੱਡੀ ਕਮਾਈ ਨਾ ਉੱਚਾ ਨਾ ਨੀਵਾ ਕੋਈ ਨਾਨਕ ਬਾਣੀ ਦੇ ਦੁਹਾਈ ਸਭਨਾ ਜੀਆਂ ਦਾ ਇੱਕ ਦਾਤਾ ਸਭ ਵਿੱਚ ਇੱਕੋ ਜੋਤ ਟਿਕਾਈ ਪਵਨ ਗੁਰੂ ਤੇ ਪਿਤਾ ਧਰਤੀ ਮਾਂ ਦੇ ਹਾਂ ਕਰਜ਼ਾਈ ਜਬ ਜੀ ਸਾਹਿਬ ਦੀ ਬਾਣੀ ਆਖੇ ਚੱਲਣਾ ਪੈਣਾ ਹੁਕਮਰ ਜਾਈ ਸੱਚ ਦਾ ਸੂਰਜ ਚੜ ਕੇ ਆਇਆ ਚਾਰੇ ਜਗ ਕੀ ਤੀਰੁਸ਼ਣਾਈ ਤੀਸ਼ ਰਹੇ ਗੁਲ ਆਲਮ ਆਖੇ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ ਧੰਨ ਨਾਨਕ ਤੇਰੀ ਵੱਡੀ ਕਮਾਈ